ਜਦੋਂ ਮੇਰੇ ਛੋਟੇ ਸੱਦੇ ਤੇ ਮੇਰੇ ਸਾਰੇ ਭਰਾ ਆ ਜਾਂਦੇ ਆ ਤੇ ਮੇਰੇ ਕੋਲੇ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਕੋਈ ਲਫ਼ਜ਼ ਹੈ ਨਹੀਂ। ਤੇ ਮੇਰੀ ਜਿਹੜੀ ਗੱਲ ਹੁੰਦੀ ਹੈ, ਬਹੁਤ ਦੂਰ ਤੱਕ ਜਾਂਦੀ ਹੈ ਤੇ ਅਸਰ ਵੀ ਬਹੁਤ ਹੁੰਦਾ ਹੈ। ਹੁਣ ਅੱਜ ਜਿਹੜੀ ਗੱਲ ਹੈ, ਟੈਂਡਰਾਂ ਬਾਰੇ ਵੀ ਹੈ, ਕਿਉਂ ਕੰਮ ਬਹੁਤ ਚੱਲ ਪਏ, ਮਾਈਨਿੰਗ ਬਾਰੇ ਵੀ ਹੈ, ਸੈਂਟਰ ਦੇ ਪੈਸੇ ਬਾਰੇ ਵੀ ਹੈ। ਟੈਂਡਰ ਜਿਹੜੇ ਪਾਉਣੇ ਆ, ਪਹਿਲਾਂ 4 ਸਾਲ ਟੈਂਡਰ ਕੋਈ ਹੋਏ ਨਹੀਂ ਗੇ, ਹੁਣ ਟੈਂਡਰ ਹੋਏ ਆ। ਟੈਂਡਰ ਹੈਗੇ ਆਨਲਾਈਨ, ਕਿਸੇ ਦਾ ਇਹ 'ਚ ਕੋਈ ਲੱਲਾ ਭੱਬਾ ਨਹੀਂ। ਤੇ ਟੈਂਡਰ ਪਾਉਣ ਵਾਸਤੇ ਪੂਰੇ ਮਤਲਬ ਕਿ ਕਾਨੂੰਨ ਹੈ ਇੱਕ, ਉਹ 'ਚ ਸਾਰੇ ਕਾਗਜ਼ ਦਿੱਤੇ ਜਾਂਦੇ ਆ, ਸਾਰਾ ਤਾਂ ਟੈਂਡਰ ਪੈਂਦੇ ਆ। ਜੇ ਵਧੇ ਹੋਏ ਜਿਹੜੇ ਭਾਅ ਹੈ, ਪੂਰੇ ਸਿਰੇ ਤੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਘੱਟ ਰੇਟ, ਮਤਲਬ ਡੀਐਨ ਜਿਹੜੇ ਗਵਰਨਮੈਂਟ ਦੇ ਰੇਟ ਆ, ਉਦੋਂ ਅਸੀਂ ਘੱਟ ਪਾਉਣੇ ਆ। ਕਈ ਮਹਿਕਮੇ 'ਚ ਵੱਧ ਵੀ ਜਾਂਦੇ, ਮੇਰੀ ਨਾਲ ਵੱਧ ਵੀ ਜਾਂਦੇ ਆ, ਅਸੀਂ ਘੱਟ ਪਾਉਣੇ ਆ। ਅਸੀਂ ਜੇ ਘੱਟ ਰੇਟ 2-3% ਰੇਟ ਪਾਉਣੇ ਆ ਤੇ ਜਦੋਂ ਟੈਂਡਰ ਖੁੱਲ੍ਹਦੇ ਆ ਤਾਂ ਉਦੋਂ ਇੱਕ ਨਵੀਂ ਕਿਸਮ ਦੀ ਬਲੈਕਮੇਲਿੰਗ ਸ਼ੁਰੂ ਹੋਈ ਹੈ, ਜਿਹੜੀ ਇਦੋਂ ਪਹਿਲਾਂ ਕਿਤੇ ਨਹੀਂ ਹੋਈ। ਉਹ ਇਹ ਆ ਵੀ ਤੁਹਾਡੇ 3% ਟੈਂਡਰ ਡਾਊਨ ਹੈ, ਵੀ ਨਹੀਂ ਜੀ, ਇਹ ਤਾਂ 9% ਕਰੋ। ਵੀ ਆਨਲਾਈਨ ਟੈਂਡਰ ਦਾ ਫਿਰ ਕੀ ਫਾਇਦਾ, ਫਿਰ ਤੁਸੀਂ ਬੋਲੀ ਕਰਾ ਲਿਆ ਕਰੋ। ਜੇ ਅਸੀਂ 9% ਵੀ ਅਸੀਂ 9% ਨਹੀਂ ਕਰਦੇ, ਤੁਸੀਂ 9% ਨਹੀਂ ਕਰਦੇ ਜੀ, ਫਿਰ ਅਫਸਰ ਸਿੱਧੇ ਸ਼ਰਮ ਗਏ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਉੱਤੇ ਕਨਵਿੰਸ ਕਰਾਂਗੇ, ਜਾਂ ਤਾਂ ਪੈਸੇ ਦਿਓ ਜਾਂ ਟੈਂਡਰ ਡਾਊਨ ਕਰੋ। ਇਹ ਸਾਡਾ ਬੜੀ ਦੁਬਿਧਾ 'ਚ ਅਸੀਂ ਫਸੇ ਹੋਏ ਹਾਂ। ਸੀਐਮ ਸਾਹਿਬ ਕਹਿੰਦੇ ਆ ਵੀ ਕਰਪਸ਼ਨ ਖਤਮ ਹੋ ਗਈ, ਕੋਈ ਅਫਸਰ ਪੈਸੇ ਨਹੀਂ ਮੰਗਦਾ, ਕੰਮ ਬਹੁਤ ਵਧੀਆ ਕਰਨਗੇ। ਤੁਹਾਨੂੰ ਕੰਮਾਂ ਦੀ ਮੈਂ ਵੀ ਗੱਲ ਦੱਸਦਾ। ਹੁਣ ਬਠਿੰਡੇ ਮੰਡੀ ਬੋਰਡ 'ਚ ਅੱਜ ਤੋਂ 20 ਦਿਨ ਪਹਿਲਾਂ ਟੈਂਡਰ ਹੋਏ ਸੀਗੇ। ਉਹ 'ਚ ਅਸੀਂ ਸਾਡੀ ਐਸੋਸੀਏਸ਼ਨ ਨੇ ਇੱਕ ਮਤਾ ਪਾਇਆ ਸੀਗਾ ਵੀ ਜੇ ਕੋਈ ਠੇਕੇਦਾਰ ਗਲਤ ਕੰਮ ਕਰੂਗਾ ਤਾਂ ਐਸੋਸੀਏਸ਼ਨ ਦੇ ਵਿਰੁੱਧ ਹੋ ਕੇ ਨਾ ਭਰਾਵਾਂ ਨੂੰ ਵੀ ਦੱਸੂਗੀ, ਪ੍ਰੈਸ ਨੂੰ ਵੀ ਦੱਸੂਗੀ, ਅਫਸਰਾਂ ਨੂੰ ਵੀ ਕਹੂਗੀ ਇਹਨੂੰ ਕੱਢ ਦਿਓ, ਇਹ ਕਾਲੀ ਭੇਡ ਹੈ। ਇੱਕ ਵਿਸ਼ਵਾਸ ਕੰਸਟਰਕਸ਼ਨ ਕੰਪਨੀ ਹੈ, ਉਹਨੇ ਮੰਡੀ ਬੋਰਡ 'ਚ 24-25 ਕਰੋੜ ਦੇ ਟੈਂਡਰ ਪਾਏ ਸੀਗੇ, 15 ਕਰੋੜ 16 ਕਰੋੜ ਦੇ ਟੈਂਡਰ ਪਾਏ ਸੀਗੇ। ਜਦੋਂ ਉਹਨਾਂ ਦੇ ਕਾਗਜ਼ ਵਾਚੇ ਗਏ ਤਾਂ ਇੱਕ ਅਸੀਂ ਐਫੀਡੇਵਿਟ ਦਿੰਦੇ ਹਾਂ, ਉਹ 'ਚ ਲਿਖਿਆ ਹੁੰਦਾ ਵੀ ਜੇ ਮੈਂ ਕੋਈ ਇਨਫੋਰਮੇਸ਼ਨ ਲੁਕੋਵਾਂ ਜਾਂ ਚੱਲ ਰਹੇ ਕੰਮਾਂ ਬਾਰੇ ਨਾ ਦੱਸਾਂ ਤਾਂ ਮੈਨੂੰ ਡੀਬਾਰ ਕੀਤਾ ਜਾਵੇ ਤੇ ਮੇਰੀ ਟੈਂਡਰ ਬਿਡ ਰੱਦ ਕੀਤੀ ਜਾਵੇ। ਉਹਨਾਂ ਦਾ ਜਿਹੜਾ ਐਫੀਡੇਵਿਟ ਵੀ ਨਾਲ ਲੱਗਿਆ, ਤੁਹਾਨੂੰ ਐਫੀਡੇਵਿਟ ਵੀ ਪੜ੍ਹਾ ਦਾਂਗੇ, ਜੈਨ ਕੱਢ ਕੇ ਰੱਖੀ। ਉਹਨਾਂ ਨੇ 20 ਕਰੋੜ ਦੇ ਕੰਮ ਲੁਕੋ ਲਏ ਤੇ ਐਕਸੀਅਨ ਵਿਪਨ ਖੰਨਾ ਨੇ, ਜਿਹਦੇ ਕੋਲ ਐਸਸੀ ਦਾ ਚਾਰਜ ਵੀ ਹੈ, ਉਹਨਾਂ ਤੋਂ ਪੈਸੇ ਲੈ ਕੇ ਨਿਯਮਾਂ ਨੂੰ ਪਾਸੇ ਰੱਖ ਕੇ ਟੈਂਡਰ ਖੋਲ੍ਹਤੇ। ਹੁਣ ਇਹਦਾ ਕੀ ਕਰੋਗੇ? ਫਿਰ ਤਾਂ ਇਹ ਜੰਗਲ ਰਾਜ ਹੋ ਗਿਆ, ਫਿਰ ਤਾਂ ਕੋਈ ਕਾਨੂੰਨ ਨਹੀਂ ਰਹਿ ਗਿਆ।
ਇੰਨੇ ਕੁ ਪੈਸੇ ਇਕੱਠੇ ਕੀਤੇ ਆ ਅਫਸਰਾਂ ਨੇ। ਹੁਣ ਬਠਿੰਡੇ ਦੀ ਗੱਲ ਲਾ ਲਓ, ਬਠਿੰਡੇ ਜਿਹੜੇ ਟੈਂਡਰ ਹੋਏ ਆ, ਪਹਿਲਾਂ ਤਾਂ 2 ਮਹੀਨੇ ਟੈਂਡਰ ਨਹੀਂ ਖੁੱਲੇ, ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ 10% ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਪਰਤਾ ਦੱਸ ਦਿਓ ਵੀ ਅੱਜ ਗੁਨਾ ਘਟਾਓ ਕਰ ਲਓ, ਤੁਹਾਡੀ ਮਾਈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ 5% ਟੈਂਡਰ ਦੇਵਾਂਗੇ। ਤੇ ਜਿਹੜੇ ਬਠਿੰਡੇ ਦੇ ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਆ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਮੈਨੂੰ ਪਤਾ ਨਹੀਂ, ਨਾ ਹੀ ਮੈਂ ਕਿਸੇ ਭਰਾ ਨੂੰ ਕਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲ੍ਹੇ ਆ। 100, 125 ਕਰੋੜ ਦੇ ਟੈਂਡਰ ਸੀ, 2-2.5 ਕਰੋੜ ਰੁਪਇਆ ਲੈ ਕੇ ਰੱਜ ਗਏ ਅਫਸਰ, ਤੇ ਕੋਈ ਪੁੱਛਣ ਵਾਲਾ ਕੋਈ ਵਾਲੀ ਵਾਰਸ ਨਹੀਂ। ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਇਦੋਂ ਪਹਿਲਾਂ ਸਰਕਾਰਾਂ 'ਚ ਇਹ ਨਹੀਂ ਹੋਇਆ। ਠੀਕ ਹੈ, ਅਫਸਰ ਪੈਸੇ ਲੈਂਦੇ ਸੀ, ਪਰ ਇਹ ਜਿਹੀ ਅੰਨੀ ਇੱਥੇ ਕਿਤੇ ਨਹੀਂ ਮੱਚੀ। ਹੁਣ ਵੀ ਉੱਥੇ ਫਿਰ ਵਿਸ਼ਵਾਸ ਵਾਲੀ ਗੱਲ ਆ ਗਈ, ਉਹੀ ਐਫੀਡੇਵਿਟ ਇੱਥੇ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਮੰਡੀ ਬੋਰਡ ਆਪਣੇ ਖੰਨੇ ਨੇ ਖੋਲ੍ਹੇ, ਹੁਣ ਇੱਥੇ ਜਿਹੜੇ ਦੋ, ਇੱਕ C2 ਹੈ, ਇੱਕ ਪ੍ਰਾਂਤਕ ਮੰਡਲ ਹੈ, ਇੱਥੇ ਉਹਨਾਂ ਦੇ ਟੈਂਡਰ ਖੁੱਲਣ ਵਾਲੇ ਹੈ। ਮੈਂ ਚਿੱਠੀ ਪੱਤਰ ਲਿਖਿਆ, ਸਭ ਕੁਝ ਧਿਆਨ ਚ ਲਿਆਂਦਾ ਵੀ ਆਹ ਜਿਹੜੇ ਟੈਂਡਰ ਹੈ ਇਹ ਖੁੱਲ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਐਫੀਡੇਵਿਟ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਤੁਸੀਂ ਟੈਂਡਰ ਨਹੀਂ ਖੋਲ ਸਕਦੇ। ਪਰ ਇੱਥੇ ਇੱਕ ਐਕਸੀਅਨ ਹੈ, ਨਾਲ ਐਸਈ ਮਿਲ ਗਿਆ। ਪਹਿਲਾ ਐਸਈ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਤੇ ਤਰਦਾ ਬਣਿਆ। ਹੁਣ ਨਵੇਂ ਐਸਈ ਆਏ ਹੈ, ਉਹ ਨਾਲ ਲੱਗ ਕੇ ਐਕਸੀਅਨ ਦੇ ਹਰੇਕ ਹਾਲਤ 'ਚ ਟੈਂਡਰ ਕੱਲ ਖੁੱਲ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਝ ਦੱਸ ਰਿਹਾ ਵੀ ਕਿਵੇਂ ਤੁਸੀਂ ਕਾਨੂੰਨ ਛਿੱਕੇ ਤੇ ਟੰਗ ਰਹੇ ਹੋ। ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ ਤੱਕ ਇਹ ਵੀ ਟੈਂਡਰ ਖੋਲ ਸਕਦੇ ਆ। ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜੇ ਕੰਮ ਲਾਏ ਐ, ਠੀਕ ਲਾਏ ਐ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਤਾਂ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਾਂਦੇ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ, ਐਜ ਏ ਪ੍ਰਧਾਨ ਮੈਂ ਚੈਲੰਜ ਕਰਦਾ ਵੀ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨੇ ਮੱਚੀ ਫਿਰਦੀ ਹੈ ਪੈਸੇ ਲੈਣ ਦੀ। ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਐਕਸੀਅਨਾਂ ਤੋਂ ਪੁੱਛੋ ਜੇ ਮੁੱਕਰਨਗੇ। ਪ੍ਰਾਪਰਟੀਆਂ ਲੈ ਲਈਆਂ ਐਕਸੀਅਨਾਂ ਨੇ, 8-8 ਕਰੋੜ ਦੀਆਂ ਪ੍ਰਾਪਰਟੀਆਂ ਲੈ ਲਈਆਂ। ਮੈਂ ਹੁਣ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ, ਜੇ ਜਮਾ ਮੇਰੇ ਸਿਰ ਤੋਂ ਦੀ ਪਾਣੀ ਫਿਰ ਗਿਆ ਤੇ ਫਿਰ ਮੈਂ ਨਾਂ ਦੱਸੂਗਾ ਔਰ ਤੁਹਾਨੂੰ ਜਗ੍ਹਾ ਦੱਸੂਗਾ ਪੂਰੀ ਪਰਫੈਕਟ ਵੀ ਇੱਥੇ ਇੱਥੇ ਕਰਕੇ ਪੈਸੇ ਇਕੱਠੇ ਕਰਕੇ ਇੱਕ ਇੱਕ ਅਫਸਰ 8-8 ਕਰੋੜ ਦੀ ਪ੍ਰਾਪਰਟੀ ਲੈ ਰਿਹਾ। ਤਾਂ ਦੱਸੋ ਠੇਕੇਦਾਰ ਕਿੱਧਰ ਨੂੰ ਜਾਣਗੇ? ਇੱਕ ਟੈਂਡਰ ਪਾਉਣ ਵਾਸਤੇ 50,000 ਤੋਂ 1.5 ਲੱਖ ਰੁਪਇਆ ਠੇਕੇਦਾਰ ਦਾ ਲੱਗ ਜਾਂਦਾ ਹੈ। ਤਾਂ ਠੇਕੇਦਾਰ ਦਾ ਹੱਥ ਜੋੜਨੀ ਹੈ, ਉਹ ਜਦੋਂ ਟੈਂਡਰ ਰੀਕਾਲ ਹੋ ਜਾਣ ਤੇ ਸਾਡਾ 1.5 ਲੱਖ ਰੁਪਇਆ ਗਿਆ, ਤਾਂ ਫਿਰ ਅਸੀਂ ਤਾਂ ਹੱਥ ਜੋੜਨੀ ਹੈ ਵੀ ਟੈਂਡਰ ਰੀਕਾਲ ਨਾ ਕਰੋ, ਸਾਡਾ 1.5 ਲੱਖ ਜਾਊਗਾ। ਵੀ ਠੇਕੇਦਾਰ ਕਹਿੰਦੇ ਜੋ ਦੇ ਦਿਓ ਲੱਖ, 1.5 ਲੱਖ ਦਾ ਬਚੂਗਾ। ਇਹ ਬਲੈਕਮੇਲਾਂ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ, ਇਹਨਾਂ ਨੂੰ ਸਰਕਾਰ ਰੋਕੇ। ਹਜੇ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ PWD minister ਪੈਸੇ ਮੰਗਦਾ ਹੈ। ਪਰ ਜਦੋਂ ਅਸੀਂ ਇਹਦੀ ਤਹਿ ਤੱਕ ਗਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਉਹ ਅਫਸਰ ਆਪ ਹੀ ਪੈਸੇ ਖਾਣ ਨੂੰ ਫਿਰਦਾ ਸੀਗਾ। ਅਸੀਂ ਰੋਕਿਆ ਉਹਨੂੰ, ਝਿੜਕਿਆ ਵੀ ਬਾਜ ਆ ਜਾ, ਤੂੰ ਬਹੁਤ ਪੈਸੇ ਖਾ ਲਏ, ਹੁਣ ਨਾ ਖਾ।
ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਬੇਸ ਕੀ ਹੈ ਇਸ ਗੱਲ ਦਾ ਜਿਹੜੇ ਵੀ ਤੁਸੀਂ?
ਜਦੋਂ ਕੋਈ ਏਜੰਸੀ ਇਹਨਾਂ ਨੂੰ ਇਹਦੀ ਕੋਈ ਇਨਕੁਆਇਰੀ ਕਰੂਗੀ, ਕੱਲੇ ਕੱਲੇ ਠੇਕੇਦਾਰ ਕੋਲ ਜਾਊਗੀ, ਠੇਕੇਦਾਰ ਓਪਨ ਚ ਤਾਂ ਨਹੀਂ ਹੋਣਗੇ, ਤਾਂ ਉਹ ਠੇਕੇਦਾਰ ਖੁੱਲ੍ਹ ਕੇ ਦੱਸੂਗਾ ਉਹਦਾ ਗੱਲ ਤੇ ਦੱਸੂਗਾ ਉਹ।
ਜੇ ਤੁਸੀਂ ਨਹੀਂ ਦੱਸ ਰਹੇ ਤਾਂ ਠੇਕੇਦਾਰ ਇਕੱਲਾ ਕਿਉਂ ਦੱਸੂਗਾ ਜੀ?
ਐਵੀਡੈਂਸ ਕੀ ਹੋਏਗੀ ਤੁਹਾਡੇ ਕੋਲ?
ਫਿਰ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਸੀ, ਮਿਨਿਸਟਰ ਕਹਿੰਦਾ ਮੈਂ ਮੰਗੇ ਨਹੀਂ, ਤੇ ਅਫਸਰ ਦੀ ਇੰਨੀ ਕਿਵੇਂ ਜੁਰਤ ਹੋ ਗਈ? ਕੀ ਇਹ ਜਿਹੜੇ ਟੈਂਡਰ ਨੇ, ਕੀ ਇਹ ਪੂਲ ਹੋਏ ਸੀਗੇ ਪਹਿਲਾਂ, ਜਾਂ ਕੋਈ ਬੰਦਾ ਇਹੋ ਜਿਹੀ ਵੀ ਗੱਲ ਸਾਹਮਣੇ ਆਈ ਹੈ ਵੀ ਉਹ ਬੰਦਾ ਜਿਹਨੂੰ ਟੈਂਡਰ ਨਿਕਲੇ ਉਹ ਇਕੱਲਾ ਹੀ ਪਾਸੇ ਹੋ ਗਿਆ ਤੁਹਾਡੇ ਤੋਂ? ਇਹੋ ਜਿਹੀ ਕੀ ਗੱਲ ਆਈ ਹੈ?
ਕੱਲਾ ਪਾਸੇ ਨਹੀਂ ਹੋਇਆ, ਟੈਂਡਰ ਕੋਈ ਪੂਲ ਨਹੀਂ ਹੋਈ ਸੀ, ਉਹਨੇ ਟੈਂਡਰ ਵੱਧ ਲੈ ਕੇ ਪਾਤੇ ਸੀ। ਚਲੋ ਪਾਤੇ ਸੀ, ਨਿਕਲੇ ਹੁਣ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਉੱਤੇ, ਪਰ ਕਾਗਜ਼ ਤਾਂ ਦੇਖਣੇ ਚਾਹੀਦੇ ਆ ਨਾ। ਉਹਦੇ ਕਾਗਜ਼ ਦੇਖੋ, ਜੇ ਕਾਗਜ਼ ਸਹੀ ਤਾਂ ਕੱਢ ਦਿਓ। ਜੇ ਇੱਕ ਐਫੀਡੇਵਿਟ 'ਚ ਲਿਖਿਆ ਵੀ ਜੇ ਸਾਨੂੰ ਕੋਈ ਕੰਮ ਲੁਕੋਜੇ, ਕੰਸੀਲਡ ਲਫ਼ਜ਼ ਹੈ, ਜੇ ਅਸੀਂ ਕੰਮ ਕੋਈ ਲੁਕੋਜੇ ਜਾਂ ਅਸੀਂ ਝੂਠ ਮਾਰੀਏ ਤਾਂ ਸਾਨੂੰ ਡੀਬਾਰ ਕੀਤਾ ਜਾਵੇ, ਬਲੈਕਲਿਸਟ ਕੀਤਾ ਜਾਵੇ ਤੇ ਸਾਰੇ ਟੈਂਡਰ ਰੱਦ ਕੀਤੇ ਜਾਣ। ਉਹਨਾਂ ਨੇ 15 ਕਰੋੜ ਦੇ ਕੰਮ ਟੈਂਡਰ 'ਚ ਦੱਸੇ ਹੀ ਨਹੀਂ। ਤਾਂ ਜੇ ਦੱਸੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ 28-28% ਉਹਨਾਂ ਨੂੰ ਉੱਥੇ ਪਰ ਨੂੰ ਕੰਮ ਮਿਲੇ ਹੀ ਹੈ। ਪੂਲ ਦੀ ਗੱਲ ਹੈ ਜਿਹੜੀ, ਅਸੀਂ ਪਾਏ ਸੀ ਕੰਮ 4 ਤੋਂ 5% ਕੰਮ ਪਏ ਸੀਗੇ, ਕਿਤੇ 5 ਸੀ, ਕਿਤੇ 6 ਸੀ। ਜੇ ਪੂਲ ਹੋਵੇ ਤਾਂ ਉੱਥੇ 2-2.5% ਕੰਮ ਜਾਂਦੀ ਹੈ। 6% ਸੀਗਾ ਤੇ 6 ਤੋਂ ਵੀ ਇਹ 10 ਕਰਾਉਂਦੇ ਸੀਗੇ ਤੇ ਫਿਰ ਇਹਨਾਂ ਨੇ ਕੰਮ ਲੈ ਦੇ ਕੇ ਅਲਾਉਡ ਕੀਤੇ ਹੈ।
ਇਹ ਕਿਵੇਂ ਜਿਹੜਾ ਆਨਲਾਈਨ ਫਿਰ ਕਿਵੇਂ ਪਹਿਲਾਂ ਤੁਹਾਨੂੰ ਆਖਿਆ ਵੀ ਇੰਨਾ ਡਾਊਨ ਪਾਉਣਾ ਤੁਸੀਂ ਕਿ ਚੱਲਦੇ
ਕੀ ਲਾ ਦੇਣ।
ਨਹੀਂ ਨਹੀਂ, ਜਦੋਂ ਬੈੱਡ ਖੁੱਲ ਜਾਂਦੀ ਹੈ, ਜਦੋਂ ਬੈੱਡ ਇਹ ਚਿੱਠੀਆਂ ਕੱਢ ਦਿੰਦੇ ਆ ਵੀ ਟੈਂਡਰ ਡਾਊਨ ਕਰੋ।
ਬਿਡ ਦੇ ਵਿੱਚ ਡਾਊਨ? ਠੀਕ ਹੈ।
ਫਿਰ ਜਦੋਂ ਅਸੀਂ ਚਿੱਠੀ ਜਵਾਬ ਦੇਣ ਤੇ ਜਾਂਦੇ ਆ ਵੀ ਟੈਂਡਰ ਤਾਂ ਆਨਲਾਈਨ ਵੀ ਨਿਕਲੇ, ਇਹ ਕਹਿੰਦੇ ਨਹੀਂ, ਉੱਤੋਂ ਤੁਹਾਨੂੰ ਹਦਾਇਤ ਹੈ, ਫਿਰ ਅਸੀਂ ਟੈਂਡਰ ਰੀਕਾਲ ਕਰਾਂਗੇ, ਤੁਹਾਡੇ ਇੰਨੇ ਟੈਂਡਰ ਹੈ, ਤੇ ਨਹੀਂ ਤਾਂ ਫਿਰ ਉੱਤੇ ਅਸੀਂ ਕਨਵੈਂਸ ਕਰਾਂਗੇ, ਸਾਨੂੰ ਪੈਸੇ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਅਧਿਕਾਰੀ ਕਰੀ ਜਾਂਦੇ, ਤੁਸੀਂ ਸਰਕਾਰ ਤੱਕ ਨਹੀਂ ਗੱਲ ਪਹੁੰਚਾਈ। ਤੁਹਾਨੂੰ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ ਕਿ ਭਰਿਸ਼ਟਾਚਾਰ ਖਤਮ ਕਰਨ ਦੇ ਬੋਰਡ ਲੱਗੇ ਹੁੰਦੇ ਆ, ਤੁਸੀਂ ਸਰਕਾਰ ਤੱਕ ਕੋਈ ਗੱਲ ਨਹੀਂ ਪਹੁੰਚਾ ਰਹੇ, ਕੀ ਕਾਰਨ ਕੀ ਹੈਗਾ? ਕਿਤੇ ਜੇ ਕੀ ਅਧਿਕਾਰੀ ਸਰਕਾਰ ਨਾਲ ਮਿਲਿਆ, ਸਰਕਾਰ ਦੇ ਕਹਿਣ ਤੇ ਹੋ ਰਿਹਾ ਜੀ?
ਜਿਹੜੇ ਦੇਖੋ, ਸਰਕਾਰ ਤੇ ਗੱਲ ਭਰਾ ਪ੍ਰੈਸ ਤੇ ਅੱਜ ਮੈਂ ਬੈਠਾ ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਹੀ ਬੈਠਾ, ਜਿਹੜਾ ਮੈਂ ਐਡਾ ਵੱਡਾ ਗੱਲਾਂ ਕਹਿ ਰਹੇ ਹਾਂ ਤੇ ਮੈਂ ਤਾਂ ਚੈਲੰਜ ਕਰਦਾ ਵੀ ਜੇ ਮੈਂ ਗਲਤ ਹਾਂ ਤਾਂ ਕੋਈ ਅਫਸਰ ਮੇਰੇ ਤੇ ਕਾਨੂੰਨੀ ਕਾਰਵਾਈ ਕਰ ਲੇ, ਜੇ ਮੈਂ ਸਹੀ ਹਾਂ ਤਾਂ ਮੈਂ ਇੱਕ ਇੱਕ ਪੁਆਇੰਟ ਦੱਸੂਗਾ। ਜਿਹਦੇ ਮੈਂ ਜਾਇਦਾਦ ਦੀ ਗੱਲ ਕੀਤੀ ਹੈ ਮੈਂ ਉਹ ਵੀ ਦੱਸੂਗਾ ਵੀ ਕਿੱਥੇ ਲਈ ਹੈ। ਜਿਹੜਾ
ਜ਼ਿਆਦਾ ਕਿਸ ਅਧਿਕਾਰੀ ਕਿਸ ਲੈਵਲ ਦਾ ਹੈਗਾ, ਜਿਹਦਾ ਜ਼ਿਆਦਾ ਕੋਈ ਐਕਸੀਅਨ ਲੈਵਲ ਦਾ, ਐਸਡੀਓ ਲੈਵਲ ਦਾ, ਜੇਈ ਲੈਵਲ?
ਲੈਵਲ ਦਾ ਹੋਊਗਾ,
ਐਸਐਸਸੀ ਲੈਵਲ ਦੇ ਅਧਿਕਾਰੀ ਨੇ।
ਪਰ ਉਹ ਐਂ ਹੁੰਦਾ ਵੀ ਹਜੇ ਤੱਕ ਆਪਾਂ, ਮੈਂ ਇੰਨੀ ਦੂਰ ਨਹੀਂ ਜਾਣਾ, ਉਹਦਾ ਮੈਂ ਦੱਸਤਾ ਅਗਲੇ ਕੰਨ ਹੋ ਗਏ, ਪਰ ਸਰਕਾਰ ਤੱਕ ਜਿਹੜਾ ਪਹੁੰਚਾਉਂਦਾ, ਮੈਂ ਚਿੱਠੀਆਂ ਪੱਤਰ ਵੀ ਉਹਨੂੰ ਲਿਖੀ ਹੈ ਵੀ ਤੁਸੀਂ ਟੈਂਡਰ ਗਲਤ ਖੋਲ ਰਹੇ ਹੋ। ਇੱਕ 10 ਚਿੱਠੀਆਂ ਮੈਂ ਲਿਖੀਆਂ ਉਹਨਾਂ ਨੂੰ, ਮੇਰੇ ਕੋਲ ਇਹਦੇ ਇਹ 'ਚ ਮੋਬਾਈਲ 'ਚ ਹੈਗੇ ਮੇਰੇ ਚਿੱਠੀਆਂ, ਜਵਾਬ ਹੈਗੇ ਉਹਨਾਂ ਦੇ ਵੀ ਤੁਸੀਂ ਟੈਂਡਰ ਮੇਰੇ ਗਲਤ ਖੋਲ ਰਹੇ ਹੋ।
ਇਹ ਕਿਹੜੇ ਕਿਹੜੇ ਕੰਮਾਂ ਦੇ ਟੈਂਡਰ ਸੀਗੇ?
ਅਕੇ ਜੀ ਅਸੀਂ ਟੈਂਡਰ ਤਾਂ ਖੋਲ ਰਹੇ ਹਾਂ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਾਂ ਵੀ ਇਹ 'ਚ ਸਰਕਾਰ ਨੂੰ 10 ਕਰੋੜ ਦਾ ਫਾਇਦਾ ਹੁੰਦਾ। ਜੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ 10 ਕਰੋੜ ਦਾ ਫਾਇਦਾ ਕਰਨਾ ਤਾਂ ਫਿਰ ਅਫਸਰ ਨੂੰ ਮੈਂ ਕਿਹਾ ਤੂੰ ਫੀਮ ਵੇਚ ਕੇ ਸਰਕਾਰ ਨੂੰ ਪੈਸੇ ਦੇ ਦੇ, ਕੁਝ ਤਾਂ ਬਾਹਲੇ ਪੈਸੇ। ਜੇ ਕਾਨੂੰਨ ਹੀ ਨਹੀਂ ਮੰਨਣੇ ਆਪਾਂ ਤੇ ਫਿਰ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਲਓ, ਤੇ ਫਿਰ ਸਰਕਾਰ ਤੋਂ ਉਮੀਦ ਕਰਦੇ ਵੀ ਤੂੰ ਤੇ ਆਪਦੇ ਦਫ਼ਤਰ 'ਚ ਫੀਮ 10-15 ਕਿਲੋ ਵੇਚ ਲਿਆ ਕਰ ਰੋਜ਼ ਦੀ, ਨਾਲੇ ਹੱਥੋਂ ਤੇ ਵੇਚਦੀ ਹੈ ਤੇ ਸਰਕਾਰ ਅਮੀਰ ਹੋ ਜੂਗੀ। ਕਾਨੂੰਨ ਜੇ ਆਪਾਂ ਛਿੱਕੇ ਟੰਗ ਕੇ ਪਾਸੇ ਰੱਖ ਕੇ ਕਾਨੂੰਨਾਂ ਨੂੰ ਗੱਲ ਕਰਨੀ ਹੈ ਫਿਰ ਤਾਂ ਕੋਈ ਗੱਲ ਨਹੀਂ ਸਰਕਾਰ ਦੇ ਫਾਇਦੇ ਦੀ, ਆਪਦੇ ਹਿੱਤ ਵਾਸਤੇ। ਜੇ ਆਪਾਂ ਆਪਦੇ ਲਾਲਚ ਵਾਸਤੇ ਸਰਕਾਰ ਦੇ ਫਾਇਦੇ ਦੀ ਗੱਲ ਕਰਾਂਗੇ ਤਾਂ ਇਹ ਕਿਸੇ ਪਾਸਿਓਂ ਵੀ ਚੰਗੀ ਗੱਲ ਨਹੀਂ।
ਇਹ ਕਿਹੜੇ ਕਿਹੜੇ ਮਹਿਕਮੇ ਦੇ ਟੈਂਡਰ ਸੀਗੇ?
ਮੰਡੀ ਬੋਰਡ ਤੇ B&R ਐ ਨਹੀਂ ਸਾਰੇ ਅਫਸਰ ਮਾੜੇ ਐ। ਇੱਥੇ ਇੱਕ ਸਾਡੇ C2 ਚ ਹਮੇਸ਼ ਮਿੱਤਲ ਜੀ ਹੈ, ਨਵੇਂ ਆਇਆ ਨਾਲੇ ਟੈਂਡਰ ਹੁਣ ਲੱਗੇ ਹੀ ਹੈ। ਤਾਂ ਉਸ ਅਫਸਰ ਦਾ ਮੈਨੂੰ ਲੱਗਦਾ ਫਿਰ ਕੰਮ ਵਧੀਆ ਕੰਮ ਕਰਾਉਣ ਤੇ ਮਤਲਬ ਹੈ, ਪੈਸੇ ਤੇ ਕਰੋ ਦਾ ਕੋਈ ਮਤਲਬ ਨਹੀਂ। ਐ ਹਰੇਕ ਨੂੰ ਕਹਿ ਵੀ ਨਹੀਂ ਜਾਂਦਾ, ਜਿਹੜਾ ਇਮਾਨਦਾਰ ਹੋਊਗਾ ਤਾਂ ਇਮਾਨਦਾਰ ਹੀ ਹੈ, ਜਿਹੜਾ ਕਰਪਟ ਹੈ ਤਾਂ ਕਰਪਟ ਹੀ ਹੈ।
ਠੀਕ ਹੈ ਜੀ।
ਅੱਛਾ, ਜਿਹੜਾ ਮਾਈਨਿੰਗ ਦੀ ਗੱਲ ਚੱਲ ਰਹੀ ਹੈ, ਜਿਹੜਾ ਤੁਸੀਂ ਅਰਥ ਪਾਉਣੇ ਹੋ ਜੀ ਸੜਕਾਂ ਦੇ ਉੱਤੇ, ਕੋਈ ਵੀ ਅਰਥ ਫਿਲਿੰਗ ਕਰਦੇ ਹੋ, ਇਹਦੀ ਫਿਰ ਕੀ ਅੱਡ ਕੀ ਹੁੰਦਾ ਸਪੈਸੀਫਿਕੇਸ਼ਨ ਵੀ ਕਿੱਥੋਂ ਮਿੱਟੀ ਲਿਆਉਣੀ ਹੈ, ਕਿੰਨੀ ਤੁਸੀਂ ਉਹ ਭਰਨੀ ਹੈ, ਕਿੰਨਾ ਉਹਨਾਂ ਦਾ ਤੁਸੀਂ ਆਹ ਜਿਹੜਾ ਤੁਸੀਂ ਅਰਥ ਫਿਲਿੰਗ ਕਰਦੇ ਹੋ, ਕੋਈ ਵੀ ਸੜਕ ਦੇ ਵਿੱਚ ਮਿੱਟੀ ਪਾਉਣੀ ਹੋ ਜਾਂ ਕੀ ਚੱਕਣੀ ਹੈ, ਕੋਈ ਵੀ ਚੱਕਣੀ ਹੈ, ਉਹ ਮਿੱਟੀ ਜਿਹੜੀ ਹੈ ਉਹ ਕੀ ਪਰਮਿਸ਼ਨ ਹੁੰਦੀ ਹੈ ਉਹਦੀ ਮਾਈਨਿੰਗ ਦੀ ਤੁਹਾਡੇ ਕੋਲੇ ਜਾਂ ਕੀ ਹੁੰਦਾ?
ਇੱਕ ਮਿੰਟ, ਇੱਕ ਮਿੰਟ, ਕਿਵੇਂ ਦੁਬਾਰਾ ਦੱਸੋ, ਦੁਬਾਰਾ ਦੱਸੋ। ਅਸੀਂ ਮਿੱਟੀ ਪਾਉਣੀ ਹੀ ਨਹੀਂ ਹੁੰਦੀ। ਜਿਹੜੀਆਂ ਪੇਂਡੂ ਲਿੰਕ ਰੋਡ ਸੜਕਾਂ ਉਹਦੇ ਤੇ ਮਿੱਟੀ ਪਾਉਣੀ ਹੁੰਦੀ ਹੈ। ਜਿੰਨੇ ਪਿੰਡਾਂ ਵਿੱਚ ਦੀ ਸੜਕ ਨਿਕਲੂਗੀ ਹਰੇਕ ਸਰਪੰਚ ਨੇ। ਇਹ ਪਹਿਲਾਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਇੰਟਰਵਿਊ ਦਿੱਤੀ ਸੀ, ਵਾਰੀ ਵਾਰੀ ਕਹਿਣ ਦਾ ਫਾਇਦਾ ਨਹੀਂ ਵੀ ਇਹ ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਮਿੱਟੀ 1000 ਰੁਪਏ ਟਰਾਲੀ ਹੈ, ਹੁਣ ਕੋਈ ਸਰਪੰਚ ਪਾਉਂਦਾ ਨਹੀਂ। ਮੇਰੀ 7-8 ਮਹੀਨੇ ਪਹਿਲਾਂ ਜਦੋਂ ਤੁਹਾਨੂੰ ਮੈਂ ਦੱਸਿਆ ਸੀ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਮੈਂ ਕਿਹਾ ਸੀ ਕਿ ਸਾਨੂੰ ਮਿੱਟੀ ਦਿਓ, ਤਾਂ ਮਿੱਟੀ ਉਹਨਾਂ ਨਹੀਂ ਦਿੱਤੀ, ਪਿੰਡ ਵਾਲੇ ਪਾਉਂਦੇ ਹੀ ਨਹੀਂ, ਰਸਤੇ ਇਹਨਾਂ ਨੇ ਪੂਰੇ ਨਹੀਂ ਕੀਤੇ, ਮਟੀਰੀਅਲ ਉਨਾ ਹੀ ਹੈ, ਤਾਂ ਸੜਕਾਂ ਉਸ ਹਿਸਾਬ ਨਾਲ ਹੀ ਬਣਨਗੀਆਂ। ਉਸ ਤੋਂ ਵਧੀਆ ਸੜਕਾਂ ਜਿਵੇਂ ਕਹਿੰਦੇ ਆ, ਮੈਂ ਤੁਹਾਨੂੰ ਦੱਸੂਗਾ ਸਾਰਾ, ਇੱਕ ਮਿੰਟ ਮੈਨੂੰ ਹੋ ਪਾਇਆ ਹੁੰਦਾ ਦੇਖ ਲੈਂਦੇ ਹੋ।
ਪ੍ਰਧਾਨ ਜੀ, ਕਿ ਸਰਕਾਰ ਨੇ ਕਹਿੰਦੇ ਫਲਾਈਂਗ ਸਕੁਆਡ ਵੀ ਬਣਾਈ ਹੈ।
ਹੁਣ ਆਪਾਂ ਫਲੈਂਗ ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ, ਬਿਲਕੁਲ ਇਹ ਗਲਤ ਹੈ।
ਹਾਂਜੀ।
ਇਹਨਾਂ ਨੇ ਮੰਡੀ ਬੋਰਡ ਦੇ 2-3 ਐਕਸ਼ਨ ਲੈ ਲਏ, ਐਸਸੀ ਲੈ ਲਏ, ਉਹ ਮੰਡੀ ਬੋਰਡ 'ਚ ਚੈੱਕ ਕਰਨਗੇ। B&R ਦੇ 2 ਐਸਸੀ ਲੈ ਲਏ, ਉੱਥੇ ਚੈੱਕ ਕਰਨਗੇ। ਮੈਂ ਸਮਝਦਾ ਇਹ ਇੱਕ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰਨੀ ਹੁੰਦੀ, ਕੀ ਕਹਿੰਦੇ ਉਹਨੂੰ, ਆਪਾਂ ਇੱਕ ਮਸ਼ਹੂਰੀ ਕਰਨ ਤੋਂ ਉੱਤੇ ਕੁਛ ਨਹੀਂ।
ਮਸ਼ਹੂਰੀ ਕਰਨੀ।
ਕਿਉਂਕਿ ਦੇਖੋ, ਸ਼ੁਰੂ ਤੋਂ ਲੱਗ ਜਾਓ, ਜੇਈ ਹੈ, ਐਸਡੀਓ ਹੈ, ਐਕਸੀਅਨ ਇੱਥੇ ਬੈਠੇ ਹੈ, ਐਸਈ ਇੱਥੇ ਬੈਠਾ ਹੈ। ਜੇ ਇਹ ਚਾਰੇ ਅਫਸਰ ਸਰਕਾਰ ਦਾ ਡਰ ਨਹੀਂ ਮੰਨਦੇ, ਜ਼ਿਲ੍ਹੇ ਦੀਆਂ ਪੋਸਟਾਂ ਤੇ ਬੈਠੇ ਹੈ, ਤੇ ਸਰਕਾਰ ਇਹਨਾਂ ਤੋਂ ਕੰਮ ਨਹੀਂ ਕਰਾ ਸਕਦੀ, ਉੱਤੇ ਫਿਰ ਕੁਆਲਿਟੀ ਕੰਟਰੋਲ ਬੈਠਾ ਹੈ, ਸਰਕਾਰੀ ਕੁਆਲਿਟੀ ਕੰਟਰੋਲ, ਐਡੀ ਵੱਡੀ ਮਸ਼ੀਨ ਕਰੋੜਾਂ ਦੀ ਲੱਗੀ ਹੈ ਪਟਿਆਲੇ। ਜੇ ਇਹ ਨਹੀਂ ਕੰਮ ਕਰਾ ਸਕਦੇ, ਸਰਕਾਰ ਦੇ ਵੱਸ 'ਚ ਨਹੀਂ, ਤੇ ਫਿਰ ਤਾਂ ਮੈਂ ਸਮਝਦਾ ਵੀ ਜਿਹੜਾ ਡਫਾਂਗ ਹੈ ਇਹਦੇ ਉੱਤੇ ਕੁਛ ਨਹੀਂ। ਅਫਸਰ ਤਾਂ ਉਹੀ ਹੈ, ਮੰਡੀ ਬੋਰਡ ਦਾ ਵੀ ਇੱਥੇ ਹੀ ਉਹੀ ਹੈ, ਉਹ ਬਦਲ ਬਦਲ ਕੇ ਬਠਿੰਡੇ, ਉੱਥੇ ਇੱਥੇ ਮੰਡੀ ਬੋਰਡ ਬਠਿੰਡਾ ਲੱਗ ਜੂਗਾ ਜਾਂ ਬਠਿੰਡਾ ਕਿਤੇ ਪਟਿਆਲੇ ਲੱਗ ਜੂਗਾ, ਤੇ ਉਹੀ ਉੱਤੇ ਫਲੈਂਗ ਬਣਾਤਾ। ਇਹ ਤਾਂ ਐ ਹੋ ਗਿਆ ਵੀ ਜੇ ਵਿਜੀਲੈਂਸ ਤੇ ਵਿਜੀਲੈਂਸ ਲਾ ਦਈਏ, ਇਹ ਤਾਂ ਇਹਨਾਂ ਨੇ ਇਹ ਕੰਮ ਕੀਤਾ, ਸਟੰਟ ਵਿੱਚ ਤਾਂ ਕੁਛ ਨਹੀਂ।
ਇਹ ਕਹਿੰਦੇ ਕਰਪਸ਼ਨ ਘਟੂ ਇਹਦੇ ਨਾਲ, ਜਿਵੇਂ ਅੱਗੇ ਕਈ ਵਾਰ ਠੇਕੇਦਾਰ ਮਾੜਾ ਕੰਮ ਬਣ ਕਰ ਲੈਂਦੇ ਆ।
ਹਾਂਜੀ,
ਉਹਨਾਂ ਕਹਿੰਦੇ ਕਰਪਸ਼ਨ ਸਰਕਾਰ ਕੇ ਤਾਂ ਲਾਇਆ ਹੈ।
ਇਹਦਾ ਮਤਲਬ ਫਿਰ ਵੀ ਇਹ ਤਾਂ ਮੰਨਣ ਫਿਰ ਸਾਰਿਆਂ ਨੂੰ ਐਕਸੀਅਨ, ਜੇਈ ਤੇ ਐਸਡੀਓ ਨੂੰ ਸਸਪੈਂਡ ਕਰ ਦੇਣ ਵੀ ਮਾੜਾ ਕੰਮ ਕਰਾਉਂਦੇ ਸੀ। ਉਹ ਸਸਪੈਂਡ ਕਰਕੇ ਨਵੇਂ ਅਫਸਰ ਲਾ ਕੇ ਫਿਰ ਕਿਸੇ ਹੋਰ ਵੀ ਜਾਂ ਫਿਰ ਵਿਜੀਲੈਂਸ ਤੋਂ ਲਾਉਂਦੇ, ਅਸੀਂ ਮੰਨਦੇ, ਵਿਜੀਲੈਂਸ ਡਿਪਾਰਟਮੈਂਟ ਚੋਂ ਲੱਗਦੀ ਤਾਂ ਅਸੀਂ ਕਹਿੰਦੇ ਵੀ ਠੀਕ ਹੈ, ਹੁਣ ਸ਼ਿਕੰਜਾ ਕੱਸਿਆ ਜਾਊਗਾ। ਮਹਿਕਮੇ ਦੇ ਅਫਸਰ ਲਾਤੇ, ਮਹਿਕਮੇ ਦੇ ਅਫਸਰ ਪਹਿਲਾਂ ਹੀ ਚੈੱਕ ਕਰੀ ਜਾਂਦੇ ਉੱਥੇ।
ਇਹਦਾ ਕੀ ਫਰਕ ਕੀ ਪੈਂਦਾ, ਤੁਹਾਨੂੰ ਕੋਈ ਲੱਗਦਾ ਫਰਕ ਪਊ ਇਹਦੇ ਨਾਲ?
ਇਹਦੇ ਨਾਲ ਜਿਹੜਾ ਕਾਰਾਂ ਦਾ ਸਰਕਾਰ ਦਾ ਤੇਲ ਮੱਚੂਗਾ ਤੇ ਇੱਥੇ ਬੈਠੇ ਅਫਸਰ ਨੂੰ ਹਰਾਸਮੈਂਟ ਹੋਊਗੀ, ਇਹ ਤੋਂ ਬਾਅਦ ਕੁਛ ਨਹੀਂ। ਸੜਕਾਂ ਇੱਕ ਠੇਕੇਦਾਰ ਦੀ 5 ਸਾਲ ਦੀ ਹੁਣ ਮੇਨਟੇਨੈਂਸ ਹੈ, ਸਾਰੇ ਸੜਕ ਜਿੰਨੇ ਦੀ ਕਰ ਰਹੇ ਹੈ, 5 ਸਾਲ ਜੇ ਟੁੱਟ ਜੂ, ਸਾਡੀਆਂ ਬੈਂਕ ਗਰੰਟੀ ਉੱਥੇ ਪਈਆਂ। ਜੇ ਕਰੋੜ ਦਾ ਕੰਮ ਹੈ ਤਾਂ 5 ਲੱਖ ਦੀ ਬੈਂਕ ਗਰੰਟੀ ਪਈ ਹੈ ਤੇ 5 ਲੱਖ ਦੀ ਸਾਡੀ ਇਨਵੈਸਟਮੈਂਟ ਹੋ ਜਾਂਦੀ, 10 ਲੱਖ ਰੁਪਇਆ ਸਾਡਾ ਪਿਆ ਹੈ। ਠੀਕ ਹੈ ਜੀ, 5 ਸਾਲ ਦੀ ਸਾਡੀ ਮੇਨਟੇਨੈਂਸ ਹੈ। ਜੋ ਸਾਡੀ 5 ਸਾਲ ਅਸੀਂ ਤੁਹਾਨੂੰ ਸੜਕ ਬਣਾ ਕੇ ਦੇਣੀ ਹੈ ਤਾਂ ਫਿਰ ਇਹਦਾ ਡਿਫਾਂਗ ਕਰਨ ਦੀ ਕੀ ਲੋੜ ਹੈ? ਅਸੀਂ 5 ਸਾਲ ਬੈਠੇ ਆ ਨਾ, ਜੇ ਨਹੀਂ ਅਸੀਂ ਸੜਕ ਸਾਡੀ ਟੁੱਟਦੀ ਹੈ, ਸਾਡੇ ਪੈਸੇ ਜ਼ਬਤ ਕਰੋ ਤੇ ਕਿਸੇ ਨੂੰ ਹੋਰ ਠੇਕਾ ਦਿਓ, ਉਹ ਬਣਾਉਣਗੇ। ਤੇ ਫਿਰ ਆਹ ਡਿਫਾਂਗ ਦੀ ਤਾਂ ਮੈਂ ਲੋੜ ਸਮਝਦਾ ਨਹੀਂ ਜੀ। ਫਿਰ ਇਹ ਤਾਂ ਮੈਂ ਸਮਝਦਾ ਵੀ ਜੇ ਅਫਸਰ ਇੱਥੇ ਬੈਠੇ ਹੈ, ਐਕਸੀਅਨ ਹੋਇਆ, ਐਸਡੀਓ ਹੋਇਆ, ਠੀਕ ਹੈ, ਇਹ ਤਾਂ ਉਹਨਾਂ ਦੇ ਮੂੰਹ ਤੇ ਚਪੇੜੀ ਇੱਕ ਤਰ੍ਹਾਂ ਦੀ ਵੀ ਤੁਸੀਂ ਸਾਰੇ ਕਰਪਟ ਹੋ, ਤੁਹਾਡੇ ਉੱਤੇ ਹੀ ਹੋਰ ਲਾਤਾ। ਤੇ ਤੁਸੀਂ ਆਪ ਦੱਸੋ ਵੀ ਮੈਂ ਗਲਤ ਕੋਈ ਕਹਿੰਦਾ ਜਾਂ ਮੈਂ ਸਾਰੇ ਅਫਸਰਾਂ ਨੂੰ ਚੱਕ ਦੇਣ, ਕਰਪਟ ਅਫਸਰਾਂ ਨੂੰ, ਤਾਂ ਕਰਕੇ ਇਹਦਾ ਕੋਈ ਫਾਇਦਾ ਨਹੀਂ।
ਠੇਕੇਦਾਰਾਂ ਦੀ ਕੀ ਪ੍ਰੈਸ਼ਰ ਹੈ ਇਸ ਚੀਜ਼ ਦਾ?
ਠੇਕੇਦਾਰ ਆਮ ਸਿੰਪਲ ਕੰਮ ਕਰ ਰਿਹਾ, ਠੇਕੇਦਾਰ ਕੋਈ ਪ੍ਰੈਸ਼ਰ ਨਹੀਂ। ਪਹਿਲਾਂ ਵੀ ਚੈੱਕ ਹੁੰਦੀ ਸੀ। ਇੱਕ ਥਰਡ ਪਾਰਟੀ ਲੱਗੀ ਹੋਈ ਹੈ, ਟੈਂਡਰ ਨਿਕਲਿਆ ਉਹਦਾ ਕਰੋੜਾਂ ਰੁਪਈਆ, ਪਾਰਟੀ ਜਿਵੇਂ ਏਜੰਸੀ, ਬਾਹਰ ਦੀ ਏਜੰਸੀ, ਜਿਵੇਂ ਆਪਣੇ ਇੱਥੇ ਗਲੋਬਲ ਵਾਲੇ ਹੈ, ਇੱਕ ਆਹ ਕਿਹੜੇ ਇੱਥੇ ਆਹ ਪੁਲ ਥੱਲੇ ਜੀਓ ਮੀਡੀਆ ਵਾਲੇ ਲੱਗੇ ਆ, ਤੇ ਇਹ ਤਾਂ ਆਲਰੇਡੀ ਚੈੱਕ ਕਰ ਰਹੇ ਆ।
ਜੀਓ।
ਜੇ ਸਰਕਾਰ ਦੇ ਐਕਸੀਅਨ ਵੀ ਵਿਕ ਜੂ, ਐਸਡੀਓ ਵੀ ਵਿਕ ਜੂ, ਇਹ ਥਰਡ ਪਾਰਟੀ ਵੀ ਵਿਕ ਜੂ, ਤੇ ਫਿਰ ਮੈਂ ਸਮਝਦਾ ਵੀ ਇਹਨਾਂ ਦਾ ਫਲਾਇੰਗ ਸਕੁਆਡ ਵੀ ਨਹੀਂ ਫਿਰ। ਠੀਕ ਹੈ ਕਿ ਠੀਕ ਹੈ? ਫਿਰ ਐਵੇਂ ਦਿਮਾਗ, ਇਹ ਦਿਮਾਗ ਮਸ਼ਹੂਰੀ ਦੇ ਉੱਤੇ ਕੁਝ ਨਹੀਂ ਹੈ, ਇਹ ਸਿਰਫ ਮਸ਼ਹੂਰੀ ਹੈ ਤੇ ਸਰਕਾਰ ਦਾ ਜਿਹੜਾ ਕਾਰਾਂ ਤੇਲ ਮੱਚੂਗਾ ਉਹ ਹੈ।